ਬਾਈ ਜੀ, ਜ਼ਿੰਦਗੀ ਦੇ ਵਿੱਚ ਕਿਹੜੇ ਲੋਕ ਕਾਮਯਾਬ ਹੁੰਦੇ ਨੇ, ਉਹਦੇ ਬਾਰੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਲੱਗਾ। ਵੀਡੀਓ ਨੂੰ ਸੰਭਾਲ ਕੇ ਆਪਣੇ ਮੋਬਾਈਲ ਦੇ ਵਿੱਚ ਸ਼ੇਅਰ ਕਰ ਲਓ, ਇਹ ਤੁਹਾਡੇ ਵੀ ਕੰਮ ਆਉਣੀ ਆ ਤੇ ਤੁਹਾਡੇ ਬੱਚਿਆਂ ਦੇ ਵੀ ਕੰਮ ਆਉਣੀ ਆ। ਜ਼ਿੰਦਗੀ ਦੇ ਵਿੱਚ ਬਾਈ ਉਹ ਲੋਕ ਕਾਮਯਾਬ ਹੁੰਦੇ ਨੇ ਜਿਹੜੇ ਮਿਹਨਤੀ ਹੁੰਦੇ ਨੇ, ਉਹ ਲੋਕ ਕਾਮਯਾਬ ਹੁੰਦੇ ਨੇ ਜਿਹੜੇ ਜਨੂਨੀ ਹੁੰਦੇ ਨੇ, ਉਹ ਲੋਕ ਕਾਮਯਾਬ ਹੁੰਦੇ ਨੇ ਜਿਹੜੇ ਆਪਣੀ ਜਿੱਦ ਦੇ ਪੱਕੇ ਹੁੰਦੇ ਨੇ, ਜਿਨ੍ਹਾਂ ਨੇ ਇਹ ਠਾਣ ਲਿਆ ਹੁੰਦਾ ਕਿ ਉਹ ਮੇਰੀ ਮੰਜ਼ਿਲ ਹੈ ਤੇ ਮੈਂ ਆਪਣੀ ਮੰਜ਼ਿਲ ਤੇ ਪਹੁੰਚਣਾ ਹੀ ਪਹੁੰਚਣਾ, ਤੇ ਉਹਦੇ ਲਈ ਉਹ ਸਖਤ ਮਿਹਨਤ ਕਰਦੇ ਨੇ ਤੇ ਪ੍ਰਮਾਤਮਾ ਉਹਨਾਂ ਦੀ ਮਿਹਨਤ ਨੂੰ ਫਲ ਵੀ ਲਾਉਂਦਾ ਹੈ। ਤੇ ਉਹ ਲੋਕ ਜ਼ਿੰਦਗੀ ਦੇ ਵਿੱਚ ਕਦੇ ਕਾਮਯਾਬ ਨਹੀਂ ਹੁੰਦੇ ਜਿਹੜੇ ਸੁੱਤੇ ਨਹੀਂ ਉੱਠਦੇ ਤੇ ਬਹਾਨੇ ਬਣਾਉਂਦੇ ਨੇ। ਜੇ ਮੈਂ ਗੱਲ ਕਰਾਂ ਇੱਥੇ ਵਿਰਾਟ ਕੋਹਲੀ ਦੀ, ਬਹੁਤ ਵੱਡਾ ਕ੍ਰਿਕਟਰ ਹੈ ਦੁਨੀਆ ਦੇ ਵਿੱਚ, ਅੱਜ ਉਸ ਬੰਦੇ ਦਾ ਨਾਮ ਹੈ, ਤੇ ਦੱਸਦੇ ਨੇ ਕਿ ਉਹ ਕ੍ਰਿਕਟ ਖੇਡ ਰਿਹਾ ਸੀ, ਖੇਡ ਦੇ ਮੈਦਾਨ ਦੇ ਵਿੱਚ ਸੀ, ਜਦੋਂ ਉਹਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਬਾਪ ਦੀ ਡੈਥ ਹੋ ਗਈ ਹੈ, ਮੌਤ ਹੋ ਗਈ ਹੈ ਮੇਰੇ ਪਿਓ ਦੀ, ਪਰ ਉਹ ਆਪਣੇ ਗੇਮ ਨੂੰ, ਆਪਣੇ ਕੰਮ ਨੂੰ, ਆਪਣੇ ਕਿੱਤੇ ਨੂੰ ਛੱਡ ਕੇ ਨਹੀਂ ਸੀ ਗਿਆ ਤੇ ਉਹਦੇ ਵਿੱਚ ਸ਼ਾਇਦ ਉਹਨੇ ਸੈਂਚਰੀ ਮਾਰੀ ਸੀ ਤੇ ਫਿਰ ਉਹਨੇ ਜਾ ਕੇ ਆਪਣੇ ਪਿਓ ਦਾ ਸੰਸਕਾਰ ਕੀਤਾ ਸੀ। ਹੋਰ ਕਿੰਨੀਆਂ ਉਦਾਹਰਨਾਂ ਦੇਵਾਂ ਮੈਂ ਤੁਹਾਨੂੰ, ਕਿੰਨੇ ਹਾਸਰਸ ਕਲਾਕਾਰ ਨੇ ਜਿਹੜੇ ਇੰਟਰਵਿਊਆਂ ਦੇ ਵਿੱਚ ਦੱਸਦੇ ਨੇ ਕਿ ਅਸੀਂ ਸਟੇਜ ਦੇ ਉੱਪਰ ਪਰਫਾਰਮ ਕਰ ਰਹੇ ਸੀ, ਜਦੋਂ ਸਾਨੂੰ ਪਤਾ ਲੱਗਾ ਕਿ ਸਾਡੇ ਘਰ ਦੇ ਵਿੱਚ ਸਾਡੀ ਮਾਂ ਦੀ, ਸਾਡੇ ਪਿਓ ਦੀ, ਸਾਡੇ ਬਾਪ ਦੀ, ਸਾਡੇ ਭਰਾ ਦੀ ਡੈਥ ਹੋ ਗਈ ਹੈ, ਪਰ ਅਸੀਂ ਲੋਕਾਂ ਨੂੰ ਹਸਾ ਰਹੇ ਸੀ ਤੇ ਅੰਦਰੋਂ ਚੂਰ ਚੂਰ ਸੀ। ਇਹ ਲੋਕਾਂ ਦੀ ਮਿਹਨਤ ਦੱਸਦੀ ਹੈ ਕਿ ਇਹਨਾਂ ਲੋਕਾਂ ਨੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੁੰਦਾ। ਤੇ ਬਹਾਨੇ ਬਣਾਉਣ ਵਾਲੇ ਜਿਹੜੇ ਨੇ ਉਹ ਵੀ ਤੁਹਾਨੂੰ ਲੱਖਾਂ ਮਿਲ ਜਾਣਗੇ। ਤੁਸੀਂ ਕਿਸੇ ਕੰਮ ਦੇ ਵਿੱਚ ਦੇਖ ਲਓ, ਕਿਸੇ ਸਕੂਲ ਦੇ ਵਿੱਚ ਜਾਣ ਵਾਲੇ ਬੱਚੇ ਹੀ ਦੇਖ ਲਓ, ਮੇਰਾ ਅੱਜ ਸਿਰ ਦਰਦ ਹੋ ਰਿਹਾ ਹੈ, ਮੈਨੂੰ ਜ਼ੁਕਾਮ ਹੋ ਗਿਆ, ਮੈਂ ਕੰਮ ਤੇ ਨਹੀਂ ਆ ਸਕਦਾ, ਆਪਣੀ ਡਿਊਟੀ ਤੇ ਨਹੀਂ ਆ ਸਕਦਾ, ਆਪਣੇ ਕੰਮ ਨੂੰ ਕੰਮ ਨਹੀਂ ਸਮਝਦੇ, ਬਹਾਨੇ ਬਣਾਉਂਦੇ ਨੇ। ਇਹ ਲੋਕ ਸਿਰਫ ਖੂਹ ਦੇ ਡੱਡੂ ਬਣ ਕੇ ਰਹਿ ਜਾਂਦੇ ਨੇ, ਜ਼ਿੰਦਗੀ ਦੇ ਵਿੱਚ ਕਦੇ ਬਹੁਤਾ ਅੱਗੇ ਨਹੀਂ ਵੱਧਦੇ, ਜਿੱਥੋਂ ਤੱਕ ਹੈਗੇ ਨੇ ਬਸ ਉੱਥੇ ਹੀ ਸੀਮਤ ਰਹਿ ਜਾਂਦੇ ਨੇ। ਤੇ ਮੈਂ ਬਾਈ ਜੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੀ ਮਿਹਨਤ ਦੇਖ ਕੇ ਤੁਹਾਡੇ ਬੱਚਿਆਂ ਨੇ ਮਿਹਨਤ ਕਰਨੀ ਹੈ। ਮੈਂ ਜੇ ਆਪਣੀ ਗੱਲ ਕਰਾਂ ਤੇ ਅੱਜ ਮੈਂ ਬਹੁਤ ਮਿਹਨਤੀ ਹਾਂ, ਬਹੁਤ ਮਿਹਨਤ ਕਰਦਾ। ਮੈਂ ਡਿਊਟੀ ਤੋਂ ਜਾਣਾ, ਰੈਸਟ ਵੀ ਹੁੰਦੀ ਆ ਤੇ ਮੈਂ ਕਦੇ ਵਿਹਲਾ ਨਹੀਂ ਬੈਠਦਾ। ਮੈਨੂੰ ਅਕਸਰ ਲੋਕ ਕਹਿ ਦਿੰਦੇ ਨੇ ਕਿ ਤੂੰ ਵਿਹਲਾ ਬੈਠ, ਪਰ ਮੇਰਾ ਪਿਓ ਨਹੀਂ ਸੀ ਬੈਠਾ ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਕਹਿ ਦਿੰਦਾ ਕਿ ਭਾਈ ਮੇਰੇ ਖੂਨ ਦੇ ਵਿੱਚ ਜਿਹੜੀ ਆ ਉਹ ਮਿਹਨਤ ਰਚੀ ਆ, ਤੁਹਾਡੀ ਮਿਹਨਤ ਦੇਖ ਕੇ ਤੁਹਾਡੇ ਬੱਚਿਆਂ ਨੇ ਮਿਹਨਤ ਕਰਨੀ ਆ। ਇਸ ਕਰਕੇ ਮਿਹਨਤ ਜਿੰਨੀ ਕਰ ਸਕਦੇ ਹੋ ਨਾ, ਹਾਰਡ ਵਰਕ ਜਿੰਨਾ ਕਰ ਸਕਦੇ ਹੋ, ਦਿਮਾਗ ਨੂੰ ਜਿੰਨਾ ਨਿਚੋੜ ਸਕਦੇ ਹੋ, ਆਪਣੇ ਸਰੀਰ ਨੂੰ ਨਿਚੋੜ ਸਕਦੇ ਹੋ, ਨਿਚੋੜ ਦਿਓ ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤੇ। ਵੀਡੀਓ ਸੇਵ ਕਰਕੇ ਰੱਖ ਲਓ। ਜੇ ਤੁਹਾਡੀ ਮਿਹਨਤ ਕਾਮਯਾਬ ਨਾ ਹੋਵੇ, ਤੁਹਾਡੀ ਜਿੱਦ ਜਨੂਨ ਕਾਮਯਾਬ ਨਾ ਹੋਵੇ ਤੇ ਆ ਕੇ ਮੈਨੂੰ ਫੜ ਲਿਓ। ਇਹ ਅਜਮਾਏ ਹੋਏ ਨੁਸਖੇ ਨੇ। ਤੁਸੀਂ ਕਿੰਨੇ ਵੀ ਮੋਟੀਵੇਸ਼ਨਲ ਸਪੀਕਰਾਂ ਨੂੰ ਸੁਣ ਲਓ, ਕਾਮਯਾਬ ਲੋਕਾਂ ਨੂੰ ਸੁਣ ਲਓ, ਉਹ ਸਿਰਫ ਕਾਮਯਾਬੀ ਦਾ ਇੱਕੋ ਹੀ ਫੰਡਾ ਦੱਸਦੇ ਨੇ, hard work, hard work, hard work, ਸਖਤ ਮਿਹਨਤ। ਜਿੱਦੀ ਜਨੂਨੀ ਬੰਦੇ ਜਿਹੜੇ ਨੇ ਉਹ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਪਹੁੰਚਦੇ ਨੇ। ਤੁਸੀਂ ਕਿੱਥੇ ਪਹੁੰਚਣਾ ਹੈ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਮੈਂ ਤੁਹਾਡਾ ਦੋਸਤ ਸਤਿੰਦਰ ਗਿੱਲ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਜਿਹੜੀਆਂ ਨੇ ਤੁਹਾਡੇ ਕੋਲ ਪਹੁੰਚਦੀਆਂ ਰਹਿਣਗੀਆਂ।